ਤੇ ਸਰਕਾਰ ਨੂੰ ਇਹ ਚਾਹੁੰਦੇ ਵੀ ਸਰਕਾਰ ਨੂੰ ਇਸ ਟਾਈਮ ਤੇ ਕੋਈ ਖੁੱਲੇ ਦਿਲ ਨਾਲ ਵੱਡੇ ਐਲਾਨ ਕਰਨੇ ਚਾਹੀਦੇ ਆ। ਇੱਕ ਤਾਂ ਤੁਸੀਂ ਜੇ ਜਲ ਸਰੋਤ ਮੰਤਰੀ, ਤੁਹਾਡੇ ਤੋਂ ਆਸ ਰੱਖਾਂਗੇ ਇਹਦੀਆਂ ਜਲ ਅਹ ਦਰਿਆ ਦੀਆਂ ਕੰਡੀਸ਼ਨਾਂ ਵੇਖ ਕੇ ਇਹਨੂੰ ਨਹਿਰੀ ਰੂਪ ਦੇਣ ਵਾਸਤੇ ਦਸ ਕਿੱਲੇ ਇਹਨੂੰ ਅਕਵਾਇਰ ਕਰੋ ਇਸ ਪਾਣੀ ਤੋਂ ਬਾਅਦ। ਔਰ ਇਹ ਅਕਵਾਇਰ ਕਰਕੇ ਜਿੰਨੇ ਪੈਸੇ ਸਰਕਾਰ ਸਾਨੂੰ ਦੇਊ ਨਾ ਪੀੜਤਾਂ ਨੂੰ, ਉਹਦੇ ਨਾਲੋਂ ਵੱਧ ਰੇਤਾ ਮਿੱਟੀ ਵੇਚ ਕੇ ਬਣ ਜਾਣੀ ਆ, ਕਿਉਂਕਿ ਉਹਦੀ ਖਲਾਈ ਕਰਨੀ ਪੈਣੀ ਆ। ਉਹਨੂੰ ਪੱਥਰ ਦੀ ਗੱਲ ਸਦਾ ਵਾਸਤੇ। ਔਰ ਨਾਲ ਆ ਜਿਹੜੀ ਆ ਹੁਣ ਢਹਿ ਰਿਹਾ ਤਿੰਨ ਕਿਲੋਮੀਟਰ ਵਾਟਾ, ਇਹਦੇ ਤੇ ਪੱਥਰ ਦੀ ਕੰਧ, ਇਹ ਜ਼ਰੂਰੀ ਆ। ਤੇ ਮੁਆਵਜ਼ੇ ਦਾ ਵੀ ਸੱਤਰ ਹਜ਼ਾਰ ਦੀ ਸਾਡੀ ਮੰਗ ਜੇ, ਸੱਤ ਹਜ਼ਾਰ ਮਜ਼ਦੂਰ ਵਾਸਤੇ। ਐਰ ਕੀ ਪਿਛਲੀ ਕੁੱਕੜੀ ਬੱਕਰੀ ਵਾਲਾ ਬਿਆਨ ਨਾ ਦਿਓ ਜੇ, ਉਹ ਸਾਨੂੰ ਨਹੀਂ ਜਵਾਰਾ ਖਾਣਾ। ਤੇ ਸਰਕਾਰ ਨੂੰ ਇਹ ਚਾਹੁੰਦੇ ਵੀ ਸਰਕਾਰ ਨੂੰ ਇਸ ਟਾਈਮ ਤੇ ਕੋਈ ਖੁੱਲੇ ਦਿਲ ਨਾਲ ਵੱਡੇ ਐਲਾਨ ਕਰਨੇ ਚਾਹੀਦੇ ਆ। ਇੱਕ ਤਾਂ ਤੁਸੀਂ ਜੇ ਜਲ ਸਰੋਤ ਮੰਤਰੀ, ਤੁਹਾਡੇ ਤੋਂ ਆਸ ਰੱਖਾਂਗੇ ਇਹਦੀਆਂ ਜਲ ਅਹ ਦਰਿਆ ਦੀਆਂ ਕੰਡੀਸ਼ਨਾਂ ਵੇਖ ਕੇ ਇਹਨੂੰ ਨਹਿਰੀ ਰੂਪ ਦੇਣ ਵਾਸਤੇ ਦਸ ਕਿੱਲੇ ਇਹਨੂੰ ਅਕਵਾਇਰ ਕਰੋ ਇਸ ਪਾਣੀ ਤੋਂ ਬਾਅਦ। ਔਰ ਇਹ ਅਕਵਾਇਰ ਕਰਕੇ ਜਿੰਨੇ ਪੈਸੇ ਸਰਕਾਰ ਸਾਨੂੰ ਦੇਊ ਨਾ ਪੀੜਤਾਂ ਨੂੰ, ਉਹਦੇ ਨਾਲੋਂ ਵੱਧ ਰੇਤਾ ਮਿੱਟੀ ਵੇਚ ਕੇ ਬਣ ਜਾਣੇ ਆ, ਕਿਉਂਕਿ ਉਹਦੀ ਖਲਾਈ ਕਰਨੀ ਪੈਣੀ ਆ। ਉਹਨੂੰ ਪੱਥਰ ਦੀ ਗੱਲ ਸਦਾ ਵਾਸਤੇ। ਔਰ ਨਾਲ ਆ ਜਿਹੜੀ ਆ ਹੁਣ ਢਹਿ ਰਿਹਾ ਤਿੰਨ ਕਿਲੋਮੀਟਰ ਵਾਟਾ, ਇਹਦੇ ਤੇ ਪੱਥਰ ਦੀ ਕੰਧ, ਇਹ ਜ਼ਰੂਰੀ ਆ। ਤੇ ਮੁਆਵਜ਼ੇ ਦਾ ਵੀ ਸੱਤਰ ਹਜ਼ਾਰ ਦੀ ਸਾਡੀ ਮੰਗ ਜੇ, ਸੱਤ ਹਜ਼ਾਰ ਮਜ਼ਦੂਰ ਵਾਸਤੇ। ਐਰ ਕੀ ਪਿਛਲੀ ਕੁੱਕੜੀ ਬੱਕਰੀ ਵਾਲਾ ਬਿਆਨ ਨਾ ਦਿਓ ਜੇ, ਉਹ ਸਾਨੂੰ ਨਹੀਂ ਜਵਾਰਾ ਖਾਣਾ। ਤੇ ਜਿਹੜਾ ਸ਼ਾਮ ਦਾਮ ਦੰਡ ਭੇਦ ਨਾ ਕਰਿਓ। ਅਸੀਂ ਚਾਹਾਂਗੇ ਕਿ ਸਾਨੂੰ ਸੱਚੀ ਮੁੱਚੀ ਜਿਹੜੀ ਆ ਨਾ ਸਾਡੀ ਸਰਕਾਰ ਜਿਹੜੀ ਆ ਉਹ ਸਾਨੂੰ ਸਹੂਲਤਾਂ ਉਹ ਦੇਵੇ ਜਿਹੜੀਆਂ ਲੋਕਾਂ ਨੂੰ ਸੱਚੀ ਮੁੱਚੀ ਚੰਗੀਆਂ ਲੱਗਣ, ਤੇ ਸਤਾਈ ਦੇ ਵਿੱਚ ਫਿਰ ਬਾਗੋ ਬਾਗ ਹੋਏ ਫਿਰਨ।
ਦੇਖੋ, ਗੱਲ ਇਹ ਹੈ ਵੀ ਜਿਵੇਂ ਤੁਸੀਂ ਕਿਹਾ ਨਾ, ਅਸੀਂ ਮੰਤਰੀ ਸਾਹਿਬ ਤੇ ਮੈਂ ਆਉਂਦੇ ਹੋਏ ਹੀ ਵਿਚਾਰ ਕਰਦੇ ਤੇ ਹਰ ਇੱਕ ਚੀਜ਼ ਤੇ ਅਸੀਂ ਚਰਚਾ ਕਰਨੀ ਆ। ਜਦੋਂ ਇਹ ਪਾਣੀ ਦਾ ਕੰਮ ਮੁੱਕਣਾ ਹੈ, ਇਹ ਤਾਂ ਦਸਾਂ ਦਿਨਾਂ ਬਾਅਦ ਮੁੜ ਜਾਣਾ ਪਾਣੀ ਤਾਂ। ਅਸੀਂ ਹੁਣ ਇਹੀ ਚਰਚਾ ਕਰਨੀ ਆ। ਪਹਿਲਾਂ ਕਰਕੇ ਵੀ ਆਏ ਆ ਉੱਥੇ, ਸਾਰੇ ਡੀਸੀ, ਐਸਐਸਪੀ ਸਾਰੇ ਬੈਠੇ ਤੇ ਵੀ ਕਿੰਨਾ ਦਾ ਅਸੀਂ ਮੁਆਵਜ਼ਾ ਦੇ ਦਿੰਦੇ ਆ, ਕਿੰਨਾ ਨੁਕਸਾਨ ਹੁੰਦਾ, ਉਹ ਅਸੀਂ ਇਸ ਚੀਜ਼ ਤੇ ਚਰਚਾ ਕਰਾਂਗੇ। ਤੁਹਾਡਾ ਅੱਠ ਦਸ ਕਿਲੋਮੀਟਰ ਰਹਿ ਗਿਆ ਇਹ ਜਿਹੜੀ ਇਹ ਪੱਥਰ ਦੀ ਉਹ ਲਾਉਣ ਵਾਲੀ ਹੈ, ਤੇ ਕੁਝ ਤੁਹਾਡੇ ਚੈੱਕ ਡੈਮ ਵੀ ਬਣਨ ਵਾਲੇ ਨੇ। ਉਹ ਅਸੀਂ ਸਾਰਾ ਕੁਝ ਕਰਕੇ ਆਏ ਆ। ਤੇ ਬਾਕੀ ਇਹਦੀ ਵੀ ਗੱਲ ਕਰਕੇ ਆਏ, ਜਿਹੜੀ ਡੀਸਿਲਟਿੰਗ ਦੀ ਤੁਸੀਂ ਗੱਲ ਕਰਦੇ ਆ ਵੀ ਇਹਨੂੰ ਸ਼ੇਪ ਹੈ ਜਿਹੜੀ ਉਸ ਤਰੀਕੇ ਨਾਲ ਦਿੱਤੀ ਜਾਵੇ, ਉਹਦੀ ਵੀ ਅਸੀਂ ਗੱਲ ਕਰਕੇ ਆਏ। ਸਾਰੇ ਅਫਸਰਾਂ ਨੂੰ ਹਦਾਇਤਾਂ, ਸਾਰੇ ਅਫਸਰਾਂ ਨੂੰ ਹਦਾਇਤਾਂ ਵੀ ਕਰਕੇ ਆਏ।
ਅਸੀਂ ਇੱਕ ਪਲੀਜ਼ ਸੁਣ ਲਿਓ, ਆ ਜਿੰਨੇ ਲੋਕ ਹੁਣ ਬੰਨ ਤੇ ਮਿੱਟੀ ਪਾ ਰਹੇ ਆ ਨਾ, ਇਹ ਆਮ ਲੋਕ ਵਾਸਤੇ ਆਪੋ ਆਪਣੀ ਮਿੱਟੀ ਲਿਆ ਕੇ ਪਾ ਰਹੇ ਆ। ਅਸੀਂ ਕਹਿੰਦੇ ਆ ਵੀ ਕਿਤੇ ਇਹ ਨਾ ਹੋਵੇ ਜਦੋਂ ਡੀਸਿਲਟਿੰਗ ਕਰਨੀ ਆ ਉਦੋਂ ਫੇਰ ਬਾਊ ਲੋਕ ਆ ਜਾਣ ਲੁੱਟਣ ਵਾਸਤੇ, ਮਤਲਬ ਜਿਹੜਾ ਵਾ ਠੇਕੇਦਾਰੀ ਸਿਸਟਮ ਲੈ ਆਓ। ਅਸੀਂ ਕਹਿੰਦੇ ਆ ਵੀ ਕਿਸਾਨ ਨੂੰ, ਮਜ਼ਦੂਰ ਨੂੰ ਹੱਕ ਦਿਓ, ਇਹ ਸਿਆਲ ਸਿਆਲ ਦਰਿਆ ਵਿਹਲਾ ਕਰ ਦੇਣਗੇ, ਕਿਉਂਕਿ ਅਸੀਂ ਰੇਤਾ ਵੇਚ ਕੇ ਆਪ ਦਾ ਜਿਹੜਾ ਉਹ ਗੁਜ਼ਾਰਾ ਘਰ ਦਾ ਚਲਾਵਾਂਗੇ।
ਨਹੀਂ, ਤੁਸੀਂ ਉਹ ਕਰਨਾ ਤਾਂ ਤੁਹਾਨੂੰ ਉਹੀ ਅਸੀਂ ਅਲਾਉ ਕਰਤਾ।
ਕਰੋ।
ਸੁਣੋ, ਸ਼ਾਇਦ ਇਸ ਬਾਰੇ ਤੁਹਾਨੂੰ ਨਹੀਂ ਪਤਾ ਹਲੇ ਜਾਣਕਾਰੀ।
ਹਾਂਜੀ, ਪਤਾ ਵਾ, ਪਤਾ ਉਹ ਠੀਕ ਜਿਹੜਾ ਠੇਕੇਦਾਰ ਦਾ ਤੇ ਸਰਕਾਰ ਦਾ ਮਾਈਨਿੰਗ ਦਾ ਵਿੱਚ ਵੱਡਾ ਜਿਹੜਾ ਰੱਟਾ ਵਾ, ਉਹ ਉਹ ਕੱਢ ਦਿਓ ਸਿੱਧਾ।
ਕੀ ਭਲਾ ਤਾਂ ਕੱਢਤਾ ਦਿੱਤਾ, ਕੱਢਤਾ। ਤੁਸੀਂ ਸੁਣੋ ਤਾਂ ਸਹੀ ਨਾ ਹੁਣ ਗੱਲ, ਤੁਸੀਂ ਗੱਲ ਸੁਣੋ ਅੱਗੇ।
ਹਾਂਜੀ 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 ਹਾਂਜੀ।
ਹੁਣ ਅਸੀਂ ਨਵੀਂ ਪਾਲਿਸੀ ਬਣਾਤੀ ਜਿੰਨੀ ਤੁਹਾਡੀ ਜ਼ਮੀਨ ਹੈ, ਤੁਸੀਂ ਆਪੇ ਰੇਤਾ ਕੱਢੋ, ਆਪੇ ਵੇਚੋ, ਗਵਰਨਮੈਂਟ ਨੂੰ ਰਾਇਲਟੀ ਦਿਓ। ਅਸੀਂ ਇਹ ਕਾਨੂੰਨ ਬਣਾਤਾ।
ਅਸੀਂ ਬਣਾਤਾ, ਸਾਨੂੰ ਰਾਇਲਟੀ ਬਾਰੇ ਦੱਸੋ।
ਸੁਣੋ ਸੀ, ਇਹ ਸਾਰਾ ਅਸੀਂ ਬਣਾਤਾ, ਤੁਸੀਂ ਦਫ਼ਤਰ ਚੱਲ ਜਿਓ, ਜੇ ਡੀਐਸਆਰ ਚ ਪੈਣ ਵਾਲੀ ਅਸੀਂ ਉਹ ਪਾ ਦਿਆਂਗੇ, ਜੇ ਡੀਐਸਆਰ ਚ ਪਈ ਹੋਈ ਤੁਹਾਨੂੰ ਤੁਰੰਤ ਅਸੀਂ ਐਲਓਆਈ, ਲੈਟਰ ਆਫ ਇੰਟੈਂਟ ਜਾਰੀ ਕਰ ਦਿਆਂਗੇ।
ਹਾਂਜੀ।
ਇਹ ਉਹਨਾਂ ਲੋਕਾਂ ਦੀ ਮੋਨੋਪੋਲੀ ਤੋੜਨ ਪਿੱਛੇ ਕੀਤਾ ਹੈ ਜਿਹੜੇ ਲੋਕ ਇਸ ਤਰ੍ਹਾਂ ਜਾ ਕੇ ਇਲੀਗਲ ਮਾਈਨਿੰਗ ਵੀ ਕਰਨ ਦੇ ਤੇ ਤੇ ਉਹਨਾਂ ਨੇ ਆਪਦੀ ਮੋਨੋਪੋਲੀ ਬਣਾਈ ਹੋਈ ਸੀ। ਇਹ ਭਾਵੇਂ ਕਿਸੇ ਦੀ ਦਸ ਕਿੱਲੇ ਜ਼ਮੀਨ ਆ, ਭਾਵੇਂ ਕਿਸੇ ਦੀ ਪੰਜ ਕਿੱਲੇ ਜ਼ਮੀਨ ਆ, ਜਿੰਨੀ ਕੋਈ ਜ਼ਮੀਨ ਤੇ ਆਪਦੀ ਕਰਨਾ ਚਾਹੁੰਦਾ ਹੈ, ਲੈਂਡ ਓਨਰ ਮਾਈਨਿੰਗ ਸਾਈਟ ਸਾਨੇ ਬਣਾਈਆਂ ਨੇ, ਐਲਐਮਐਸ, ਉਹ ਤੁਸੀਂ ਚੱਲ ਜਿਓ ਦਫ਼ਤਰ ਦੇ ਵਿੱਚ, ਸਾਨੇ ਉੱਥੇ ਹੈਲਪ ਡੈਸਕ ਵੀ ਖੋਲੇ ਹੋਏ ਨੇ, ਸਾਰੀ ਤੁਹਾਨੂੰ ਜਾਣਕਾਰੀ ਉੱਥੇ ਮਿਲ ਜੂਗੀ। ਤੁਸੀਂ ਆਪਦਾ ਜੋ ਮਰਜ਼ੀ ਉਹਨੂੰ ਵੇਚੋ, ਉਹਨੂੰ ਬੰਨ ਤੇ ਲਾਓ, ਇਹ ਤੁਹਾਡੀ ਮਰਜ਼ੀ ਹੈ। ਜਿੰਨੀਆਂ ਜ਼ਮੀਨਾਂ ਨੇ ਉਹਦੀ ਤੁਸੀਂ ਦੱਸ ਦਿਓ। ਮੰਤਰੀ ਸਾਹਿਬ ਨੂੰ ਪਤਾ ਇਸ ਗੱਲ ਦਾ, ਅਸੀਂ ਸਾਰਾ ਵਿਧਾਨ ਸਭਾ ਦੇ ਵਿੱਚ ਪਾਸ ਕਰਤਾ। ਦੂਜੀ ਗੱਲ ਜਿਹੜੀ ਤੁਸੀਂ ਇਸ ਦੀ ਗੱਲ ਕੀਤੀ ਹੈ, ਦੇਖੋ ਹੁਣ ਆਹ ਬੰਨ ਹੈ ਤੇ ਇੱਕ ਦੂਜਾ ਬੰਨ ਹੈ, ਸੱਤ ਅੱਠ ਕਿਲੋਮੀਟਰ ਦਾ ਫਾਸਲਾ ਹੈ। ਹੁਣ ਵਿਚਾਲੇ ਜ਼ਮੀਨਾਂ ਤੁਹਾਡੀਆਂ ਨੇ, ਹੁਣ ਬੰਨ ਤੇ ਦੋਨੇ ਪਾਸੇ ਹੀ ਬੰਨੇ ਜਾਣਗੇ ਜਿਹੜੇ ਸਾਈਡਾਂ ਹੈਗੀਆਂ ਨੇ।
ਅਸੀਂ ਅਸੀਂ ਇਹੋ ਚਾਹੁੰਦੇ ਵੀ ਇਹਨੂੰ ਦਸ ਕਿੱਲੇ ਦੇ ਵਿੱਚ ਨਹਿਰੀ ਸ਼ੇਪ ਦਿੱਤੀ ਜਾਵੇ, ਬਾਕੀ ਸਾਰਾ ਬਚ ਜਾਵੇ।
ਨਾਲੇ ਤੁਸੀਂ
ਜਿਹੜਾ ਸਰਕਾਰ ਹਰ ਸਾਲ ਮੁਆਵਜ਼ਾ ਦਿੰਦੀ ਆ, ਅਸੀਂ ਹਰ ਸਾਲ ਖਪਦੇ ਆ ਉਹ।
ਨਾਲੇ ਤਾਂ ਤੁਸੀਂ ਇਹ ਕਹਿੰਦੇ ਹੋ ਵੀ ਨਹਿਰੀ ਸ਼ੇਪ ਤਾਂ ਅਸੀਂ ਦੇ ਦਾਂਗੇ, ਵੀ ਜੇ ਤੁਸੀਂ ਆਪ ਹੀ ਚੱਕਣੀ ਚਾਹੁੰਦੇ ਹੋ ਤੁਸੀਂ ਆਓ ਅੱਗੇ,
ਹਾਂਜੀ, ਨਹੀਂ, ਉਹ ਨਹਿਰੀ ਸ਼ੇਪ ਸਰਕਾਰ ਜ਼ਮੀਨ ਆਪਣੀ ਕਰ ਲੇਣਾ ਦਸ ਕਿੱਲੇ, ਚਲੋ ਅਸੀਂ ਚੁੱਕਾਂਗੇ ਚੁੱਕਾਂਗੇ ਅਸੀਂ, ਪਰ ਸਾਨੂੰ ਉਹ ਜਿਹੜੀ ਰਾਇਲਟੀ ਸਰਕਾਰ ਦੀ ਆ ਉਹ ਦੱਸੀ ਜਾਵੇ ਸਰਕਾਰ ਇਹਦੇ ਵਿੱਚ।
ਨਹੀਂ ਜੇ ਤੁਸੀਂ ਆਪ ਚੱਕਣੀ ਚਾਹੁੰਦੇ ਹੋ ਬਸ ਤੁਸੀਂ ਚੱਕੋ, ਫਿਰ ਲੋੜ ਕੀ ਹੈ? ਹਾਂ, ਉਹ ਸਾਰੇ ਦੱਸ ਦਿਆਂਗੇ, ਉਹ ਸਾਰੇ ਤੁਸੀਂ ਸਾਰਾ ਆਨਲਾਈਨ ਸਿਸਟਮ ਬਣਾਤਾ, ਕੇਰਾਂ ਤੁਸੀਂ ਜਾ ਕੇ ਸਮਝ ਲਓ, ਕਿਤੇ ਜਾਣ ਦੀ ਲੋੜ ਨਹੀਂ ਤੁਹਾਨੂੰ, ਸਾਰਾ ਘਰੇ ਬੈਠੇ।
ਹਾਂਜੀ, ਉਹ ਉਹ ਦੱਸੀ ਜਾਵੇ ਵੀ ਸਰਕਾਰ ਇਹਦੇ ਵਿੱਚ। ਹਾਂਜੀ, ਇਹ ਮੰਤਰੀ ਸਾਹਿਬ ਸਾਨੂੰ ਆ ਕੇ ਕਿਉਂ ਨਾ ਸਮਝਾਉਣ?
ਕੌਣ
ਮੰਤਰੀ ਸਾਹਿਬ ਸਾਨੂੰ ਸਮਝਾਉਣ ਵੀ ਆਪ ਆਈ ਇਸ ਤਰੀਕੇ ਦਾ।
ਇਸ ਤਰ੍ਹਾਂ ਕੱਲੇ ਕੱਲੇ ਨੂੰ ਚਾਹੇ ਕਰੋ ਤੁਸੀਂ, ਤੁਸੀਂ ਐਂ ਕਰਿਓ, ਇਹ ਤੋਂ ਬਾਅਦ ਦੇ ਵਿੱਚ ਤੁਸੀਂ ਇਕੱਠੇ ਕਰਦੇ, ਮੈਂ ਅਫਸਰਾਂ ਨੂੰ ਭੇਜ ਦੂੰਗਾ ਇੱਥੇ,
ਨਹੀਂ, ਉਹ ਖਾਡੀ ਤੁਹਾਡੇ ਨਾਂ ਤੇ ਪਾਸ ਹੋਣੀ, ਕਿਸਾਨ ਦੇ ਨਾਂ ਤੇ ਪਾਸ ਹੋਣੀ।
ਬਿਲਕੁਲ।
ਅਫਸਰ ਸਮਝਾ ਦੇਣਗੇ।
ਤੁਸੀਂ ਤੁਸੀਂ ਦੱਸਿਆ ਕੀ ਕਰਨਾ
ਆਹ ਲਓ, ਆ ਸਾਡੇ
ਅਗਲੀ
ਪ੍ਰਧਾਨ ਜੀ, ਤੁਸੀਂ ਫਰਦ ਲਵਾ ਕੇ, ਨੰਬਰ ਲਵਾ ਕੇ ਮਾਈਨਿੰਗ ਦੇ ਦਫ਼ਤਰ ਤਰਨ ਤਾਰਨ ਚੱਲ ਜਾਣਾ, ਉਹ ਐਕਸੀਅਨ ਆਪੇ ਤੁਹਾਨੂੰ ਗਾਈਡ ਕਰ ਦੂ, ਤੁਹਾਡੇ ਨਾਲ ਹੀ ਪਾਸ
ਆ ਸਾਡੇ
ਸਾਡਾ ਦੇ ਦਫ਼ਤਰ ਲਾਲਜੀਤ ਭੁੱਲਰ ਵਾ, ਸਾਡਾ ਦਫ਼ਤਰ ਵਾ, ਸਾਡਾ ਦਫ਼ਤਰ
ਹੋਣਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਤੁਹਾਡੇ ਉਰੇ ਭੇਜ ਦੇਗਾ, ਚੀਫ ਇੰਜੀਨੀਅਰ ਸਾਡੇ ਖੜੇ ਨੇ, ਚੀਫ ਇੰਜੀਨੀਅਰ ਨੇ
ਠੀਕ ਆ।
ਤੁਹਾਡੀ ਜ਼ਮੀਨ ਪੋਰਟਲ ਤੇ ਅਪਲਾਈ ਕਰ।
ਜੋ ਅਸੀਂ ਇੱਥੇ ਭੇਜ ਦਾਂਗੇ।
ਅਸੀਂ ਗੋਇਲ ਸਾਹਿਬ ਇੱਕ ਹੋਰ, ਜਦੋਂ ਇਹਨੂੰ ਮਤਲਬ ਸਪਾਰ ਬੰਨਣੇ ਆ, ਲੋਚਾਂ ਬੰਨਣੀਆਂ ਇਹਦੀਆਂ, ਮਰੜੇ ਬੰਨਣੇ ਆ, ਕੰਧ ਕਰਨੀ ਆ, ਉਦੋਂ ਜਿਹੜੇ ਸਥਾਨਕ ਲੋਕ ਆ ਨਾ, ਉਹਨਾਂ ਨੂੰ ਸੱਦ ਕੇ ਉਹਨਾਂ ਦੀ ਸਲਾਹ ਜ਼ਰੂਰ ਲਈ ਜਾਵੇ।
ਹਾਂ,
ਜੇ ਕਿਤੇ ਬੇਲੋੜੀਆਂ ਲੋਚਾਂ ਵੱਜ ਗਈਆਂ, ਸਰਕਾਰ ਦਾ ਪੈਸਾ।
ਪਹਿਲਾਂ ਤਾਂ ਤੁਸੀਂ ਇਸ ਗੱਲ ਤੇ ਆਓ, ਤੁਸੀਂ ਆਪਦੀ ਜ਼ਮੀਨ ਦੀ ਪਟਾਈ ਕਰੋ, ਸਮਝ ਗਏ?
ਹਾਂਜੀ,
ਇਹਦੇ ਪਿੱਛੇ ਤੁਸੀਂ ਦੱਸੋ ਜਿੱਦੇ ਇਕੱਠ ਰੱਖਣਾ, ਮੈਂ ਤੁਹਾਡੇ ਅਫਸਰਾਂ ਨੂੰ ਭੇਜੂ,
ਕੋਈ ਨਹੀਂ ਆ, ਪਾਣੀ ਨਿਕਲ ਲੈਂਦੇ, ਪਾਣੀ
ਪਾਣੀ ਨਿਕਲਣਾ,
ਭਾਈ ਆ ਤਿੰਨ ਕਿਲੋਮੀਟਰ ਨਾ ਨਾਲ
ਨਿਕਲ।
ਤੁਸੀਂ ਦੱਸ ਦਿਓ, ਜੇ ਤੁਹਾਡਾ ਉਹਦੇ ਨਾਲ ਮਸਲਾ ਹੱਲ ਹੋਊ ਤਾਂ ਉਹ ਕਰ ਦਿਆਂਗੇ।
ਨਾਲ ਦਰਿਆ।
ਹਾਂਜੀ,
ਬਾਕੀ ਉਸ ਤੋਂ ਬਾਅਦ ਜਿਵੇਂ ਮੈਂ ਦੱਸਿਆ ਤੁਹਾਨੂੰ, ਅਸੀਂ ਸਾਰੀ ਰਾਇਵਾੜੀ ਕਰਕੇ ਆਏ ਹਾਂ, ਅਫਸਰਾਂ ਨੂੰ ਹਦਾਇਤਾਂ ਦੇ ਕੇ ਆਏ ਹਾਂ।
ਉਹ ਅਸੀਂ ਸਾਰਾ ਕੁਝ ਕਰਕੇ ਰੱਖਾਂਗੇ ਅਸੀਂ।
ਚਲੋ ਸਾਰਾ ਕੰਧ ਦਾ ਜ਼ਰੂਰੀ ਆ ਸਾਨੂੰ ਤਿੰਨ ਕਿਲੋਮੀਟਰ ਚਾਰ ਆ ਹੋ ਜੂਗਾ ਕੰਧ ਬੰਨ ਦੇ ਨਾਲ, ਤੇ ਬੰਨ ਤੇ ਜਿਹੜਾ ਪਾੜ ਪੈਂਦਾ ਵਾ ਉਹ ਬਚਾ ਹੋ ਜਾਊਗਾ।
ਠੀਕ ਹੈ, ਆਹ ਤੁਸੀਂ ਡੇਟ ਰੱਖ ਲਿਓ। ਉਹ ਅਸੀਂ ਤਿੰਨ ਕਿਲੋਮੀਟਰ ਪੂਰੀ ਕਰਕੇ ਜਾਓ।
ਇਹ ਪ੍ਰਪੋਜ਼ਲ ਗਈ ਆ, ਤਿੰਨ ਨਹੀਂ, ਅੱਜ ਆਪਾਂ ਦਸ ਬਾਰਾਂ
ਦਸ ਕਿਲੋਮੀਟਰ।
ਚਲੋ ਜਿੰਨੇ ਉਹ ਤੇ ਬਹੁਤ ਵਧੀਆ ਗੱਲ, ਉੱਥੋਂ ਤੱਕ ਚਲੇ ਜੇ ਨਾ ਬਚਾ ਹੋ ਜਾਊਗਾ।
ਕਿਲੋਮੀਟਰ ਕਰਨੀ ਆ ਤੇ ਸਾਰੇ ਹੀ ਹੋ ਜੇ, ਬਚਾਅ ਹੋ ਜਾਊਗਾ।
ਇੱਥੋਂ ਬਿਲਕੁਲ ਬੰਨ ਦੇ ਨਾਲ ਆ, ਬਿਲ ਆਪਣੇ ਹੀ ਪਿੰਡ ਆ ਜੀ,
ਸਾਰੇ ਹੀ ਆਪਣੇ ਭਰਾ ਨੇ, ਗਾਂ ਵੀ ਆਪਣੇ ਪਿੰਡ ਆ ਸਾਰੇ। ਹਾਂ।
ਕਈ
ਇੱਥੋਂ ਬਿਲਕੁਲ ਬੰਨ ਦੇ ਨਾਲ ਹੀ ਆ ਨਾ। ਹੁਣ ਤੁਸੀਂ ਵੇਖ ਹੀ ਲਿਆ ਇੱਥੇ।
ਕਈ ਗੱਲਾਂ ਸੋਚਣਾ, ਚੈੱਕ ਡੈਮ ਬਾਰੇ ਵੀ ਸੋਚਿਆ, ਕਿਉਂਕਿ ਨੁਕਸਾਨ ਘੱਟ ਤੋਂ ਘੱਟ ਹੋਵੇ।
ਜਿੱਥੇ ਪਾਣੀ ਲੱਗ ਗਿਆ ਜੀ ਉੱਥੇ ਅੱਗੇ ਹੈਗਾ ਨਹੀਂ ਕੋਈ ਨਹੀਂ ਹੈਗਾ।
ਦੇਖੋ, ਅਸੀਂ ਜਿਹੜੇ ਹੁਣ ਤੁਰੇ ਫਿਰਦੇ ਆਂ, ਮੀਂਹ ਨੂੰ ਨਹੀਂ ਕੋਈ ਰੋਕ ਸਕਦਾ, ਪਾਣੀ ਆਉਣ ਤੋਂ ਨਹੀਂ ਕੋਈ ਰੋਕ ਸਕਦਾ।
ਗੋਇਲ ਗੋਇਲ ਸਾਹਿਬ, ਇਹ ਉਹ ਬੇਨਤੀ ਜਿਵੇਂ ਪਿਛਲੀਆਂ ਸਰਕਾਰਾਂ ਨੇ ਵੀ ਕੀਤੀ ਨਾ, ਆਪਾਂ ਨੂੰ ਤੇਈ ਜਿਹੜੀ ਆ ਨਾ ਉਹ ਲੰਘਾ ਲਿਆ, ਤੇਈ ਤੋਂ ਬਾਅਦ ਆਪਾਂ ਫਿਰ ਸੌਂ ਆਪਣੀ।
ਦੀ ਬੰਦ।